ਜੀ ਬਾਈ, ਕੀ ਹਾਲ ਆ ਸਾਰੇ ਭਰਾਵਾਂ ਦਾ? ਸਾਰੇ ਭਰਾਵਾਂ ਦੇ ਘਰ ਪਰਿਵਾਰ ਵਧੀਆ ਹੋਣਗੇ। ਤੇ ਬਾਈ ਅੱਜ ਲਾਉਣ ਲੱਗੇ ਆਪਾਂ ਜਲਾਬ, ਠੀਕ ਹੈ। ਤੇ ਤੁਹਾਨੂੰ ਜਲਾਬ ਦਿਖਾ ਦਿੰਦੇ ਆ, ਆਹ ਦੇਖ ਲਓ, ਲਾ ਬਸ ਇਹ ਜਿਹਾ ਰੰਗ ਹੋਏ ਬਾਈ, ਠੀਕ ਹੈ। ਉਂਗਲਾਂ ਵਗੈਰਾ ਦੇਖ ਲਓ ਦੀਂਦੀਆਂ ਨੇ ਨਾ, ਬਸ ਜਮਾ ਹਲਕਾ ਕਰਕੇ ਜਲਾਬ ਲਾਵਾਂਗੇ, ਠੀਕ ਹੈ। ਜਿਹੜਾ ਕਬੂਤਰ ਬਾਈ ਛੱਡਣਾ ਉਹਨੂੰ ਲਾਉਣੇ ਆ। ਆਪਣਾ ਅਠਾਈ ਤਰੀਕ ਨੂੰ ਛੱਡਣਾ ਬਾਈ ਪੀਰਕੋਟ ਵਾਲੀ ਬਾਜੀ ਤਾਂ ਬਾਈ ਛੱਡਦੇ ਨਹੀਂ। ਤਦ ਆਪਾਂ ਗੱਲਬਾਤ ਕੀਤੀ ਸੀ, ਉਹ ਕਹਿੰਦੇ ਯਾਰ ਕਲੱਬ ਦੀ ਬਾਜੀ, ਕਹਿੰਦੇ ਛੇ ਦੀਆਂ ਛੇ ਹੀ ਛੱਡਣੀਆਂ ਪੈਣੀਆਂ। ਆਪਾਂ ਨੂੰ ਆਇਆ ਸੀ ਬਈ ਕਿ ਇੱਕ ਅੱਧੀ ਐਂਟਰੀ ਮਿਲ ਜੂਗੀ, ਪਰ ਕਹਿੰਦੇ ਐਂਟਰੀ ਵੀ ਨਹੀਂ ਮਿਲਦੀ ਕਲੱਬ ਵਾਲੀ ਬਾਜੀ 'ਚ। ਹੋਰ ਕੋਈ ਚੱਕਰ ਨਹੀਂ। ਰਾਤ ਦਾਣੇ ਬਾਹਰ ਹੀ ਪਏ ਸੀ ਯਾਰ, ਦਾਣੇ ਚੱਕ ਕੇ ਅੰਦਰ ਰੱਖ ਦਈਏ। ਤੇ ਤਾਂ ਹੀ ਆਪਣੇ ਉਰੇ ਨੇੜੇ ਧੀਰਾ ਸਰਪੰਚ ਲੱਲੂਆਣਾ ਬਾਈ, ਤੁਹਾਨੂੰ ਪਤਾ ਹੀ ਹੈ, ਪੂਰੇ ਤਗੜੇ ਪਲੇਅਰ ਨੇ ਬਾਈ ਹੋਏ, ਉਹਨਾਂ ਦੇ ਪਿੰਡ ਬਾਜੀ ਆ ਬਾਈ ਅਠਾਈ ਅਪ੍ਰੈਲ ਦੀ, ਠੀਕ ਹੈ। ਦੇਖਦੇ ਹਾਂ ਉੱਥੇ ਐਂਟਰ ਦਾ ਕਰਾ ਦਾ ਕਬੂਤਰ ਆਪਾਂ, ਤੇ ਉੱਥੇ ਛੱਡਾਂਗੇ ਆਪਾਂ ਚਿੱਟੀਆਂ ਵਾਲਾ ਕਾਲਾ ਚੀਨਾ ਜਿਹਾ। ਤੇ ਕੱਲ੍ਹ ਆਪਣਾ ਉੱਡਿਆ ਸੀ, ਕੱਲ੍ਹ ਆਪਾਂ ਉਤਾਰ ਲਈ ਛਤਰੀ ਤੇ, ਠੀਕ ਹੈ। ਪਹਿਲਾਂ ਇਹਦਾ ਪਿਓ ਛੱਡਿਆ ਸੀ ਲੱਲੂਆਂ ਨੇ, ਵਧੀਆ ਉੱਡਿਆ ਬਈ ਢਾਈ ਕੁ ਵਜੇ ਤੱਕ। ਬਾਅਦ 'ਚੋਂ ਅਠਾਰਾਂ ਕਬੂਤਰ ਹਿੱਲੇ ਸੀ, ਉਹਨਾਂ ਨਾਲ ਹਿੱਲ ਕੇ ਘਰੇ ਆ ਗਿਆ ਸੀ ਜਿਹੜਾ ਕਾਲਾ ਚੀਨਾ ਆਪਣਾ। ਕਿੱਥੇ ਬੈਠਾ ਹੈ ਦਿਖਾ ਦਿੰਦੇ ਉਹ ਵੀ ਤੁਹਾਨੂੰ, ਤੁਸੀਂ ਦੇਖੀ ਹੈ ਵੈਸੇ ਵੀ ਬਈ। ਕਾਲਾ ਚੀਨਾ ਗਿਆ ਕਿੱਥੇ ਆ? ਉਹ ਬੈਠਾ ਬਈ। ਬਾਈ ਇਹਨੂੰ ਲਾਉਣੇ ਅੱਜ ਤੇ ਜਲਾਬ ਲਾ ਕੇ ਫੇਰ ਛੱਡ ਦਿੰਦੇ ਉੱਥੇ, ਤੇ ਅੰਦਰੋਂ ਸਾਫ ਵਗੈਰਾ ਹੋ ਜੂ, ਗਰਮੀ ਕਰ ਨਿਕਲ ਜੂ। ਤੇ ਕੱਲ੍ਹ ਨੂੰ ਕਰਾਂ ਮੈਂ ਡਾਈ ਫੋਕੀ, ਪਰਸੋਂ ਲਾਵਾਂ ਪਾਣੀ ਬਈ, ਠੀਕ ਹੈ ਫਿਰ। ਤੇ ਜਿਹੜੇ ਬੱਚੇ ਉਡਾਉਣ ਵਾਲੇ ਬਈ ਬੱਚੇ ਉਡਾ ਦਿੰਦੇ ਆ, ਠੀਕ ਹੈ। ਇੱਕ ਦੋ ਤਿੰਨ ਚਾਰ, ਚਾਰ ਕੁ ਬੱਚੇ ਹੈਗੇ ਉਡਾਉਣ ਵਾਲੇ, ਚਾਰੇ ਬੱਚੇ ਉਡਾਉਣੇ ਆ ਬਈ, ਤੇ ਹੋਰ ਕੋਈ ਉਡਾਉਂਦੇ ਨਹੀਂ। ਇਹਨਾਂ ਦੀ ਅੱਜ ਧੁੱਪਾਂ ਲਵਾ ਦਾਂਗੇ ਬੱਚਿਆਂ ਦੀ। ਜਿਹੜੇ ਬੱਚੇ ਗਜਾਉਣ ਵਾਲੇ ਆਪਣੇ ਇੱਕ ਦੋ ਤਿੰਨ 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 ਵਜੇ ਗਜਾਉਣ ਵਾਲੇ ਆ। ਆਹ ਇਹ ਯਾਰ ਬਿਮਾਰ ਜਿਹਾ ਹੋਇਆ ਪਿਆ, ਠੀਕ ਹੈ। ਚਾ ਵੀ ਕਰਦੇ ਆ ਕੋਈ ਹੱਲ। ਇਹ 'ਚ ਇੱਕ ਨਲਕੀ ਲਾ ਦੀ, ਨਲਕੀ ਇਹਨੇ ਤੀਹ ਐਮ ਐਲ ਲਾਇਆ ਚੋ ਆਪਾਂ ਦੇਖ ਸਕਦੇ ਹੋ, ਤੀਹ ਐਮ ਐਲ ਲਾਤਾ। ਤੇ ਆ ਬਿਠਾ ਦਾ ਕਬੂਤਰ, ਪਹਿਲਾਂ ਥੋੜ੍ਹਾ ਜਿਹਾ ਪ- ਦਾਣੇ ਜਿਹੇ ਵੀ ਰੱਖੀ ਬੈਠੀ, ਕੋਈ ਨਾ ਸਾਰਾ ਕੁਝ ਆਪ ਹੀ ਸੈੱਟ ਹੋ ਜੂ, ਠੀਕ ਹੈ। ਤੇ ਇੱਧਰ ਕਰਦੇ ਹੁਣ ਕਬੂਤਰ ਆਪਾਂ, ਤੇ ਬੱਚੇ ਵਗੈਰਾ ਉਡਾਉਣੇ ਆ, ਠੀਕ ਹੈ। ਚਾਰ ਪੰਜ ਬੱਚੇ ਕੱਢਦੇ ਆ, ਠੀਕ ਹੈ, ਉਡਾਉਣ ਵਾਲੇ। ਅੱਜ ਬੱਚਿਆਂ ਦੇ ਪਵਾਉਣੇ ਆ ਗੇੜੇ, ਉੱਡ ਲੈਣਗੇ, ਬਹੁਤ ਦਿਨ ਹੋ ਗਏ ਉਡਾਏ ਨਹੀਂ, ਪਰਸੋਂ ਚੌਥੇ ਦੇ ਕੱਢੇ ਹੋਏ ਆ। ਰੱਜੇ ਤਾਂ ਇਹ ਵੀ ਬੈਠੇ ਪਤੰਦਰਾਂ ਦੇ, ਪਤਾ ਨੀ ਕੀ ਚੱਕਰ ਆ, ਦਾਣਾ ਹੁੰਦਾ ਵੀ ਨਹੀਂ ਇੰਨਾ, ਬਸ ਦਾਣਾ ਵੀ ਨਾਰਮਲ ਪਾਉਣੇ ਤਾਂ ਵੀ ਕਬੂਤਰ ਰੱਜੇ ਰਹਿੰਦੇ ਆ।
ਉਹਨੂੰ ਬਾਜੀ ਦੇ ਹਿਸਾਬ ਨਾਲ ਜਲਾਬ ਲਾ ਦਾਂ ਬਈ, ਠੀਕ ਹੈ। ਦੋ ਪਾਣੀ ਇਹਦੇ ਹਿਸਾਬ ਨਾਲ ਉਹ ਕਬੂਤਰ ਨੂੰ ਘਰਾਂਗਣੇ ਵਾਸਤੇ, ਮਤਲਬ ਕਿ ਜਿਵੇਂ ਹੁਣ ਆਪਾਂ ਤੀਹ ਦੇ ਗੇੜੇ, ਤੀਹ ਨੂੰ ਪਾਣੀ ਲੱਗੂਗਾ ਦੂਜਾ, ਉਨੱਤੀ ਅਠਾਈ ਦਾ ਪਹਿਲਾ, ਸਤਾਈ ਨੂੰ ਫੋਕਾ, ਛੱਬੀ ਨੂੰ ਜਲਾਬ ਲਾ ਦਾਂਗੇ ਬੰਦੀ ਵਾਲੇ ਦਿਨ, ਪੱਚੀ ਦੇ ਗੇੜੇ ਪਵਾ ਕੇ ਬਈ ਘਰੇ ਫੋਕੇ ਦੇ, ਠੀਕ ਹੈ। ਤੇ ਆਪਾਂ ਹੁਣ ਆ ਇਹਨਾਂ ਚੋਂ ਕੱਢਦੇ ਹਾਂ ਆਪਣੇ ਬੱਚੇ, ਠੀਕ ਹੈ ਬਈ। ਜਲਾਬ ਵੀ ਲਾਤਾ ਤੇ ਤਿੰਨ ਬੱਚੇ ਵੀ ਕੱਢੇ, ਦੋ ਕਾਲੇ ਚੀਨੇ, ਇੱਕ ਚਿੱਟਾ ਸਫੇਦ, ਠੀਕ ਹੈ। ਇੱਕ ਬੱਚਾ ਆਪਣਾ ਉੱਡਿਆ, ਪੰਜ ਬੱਚੇ ਛੱਡਤੇ ਆਪਾਂ ਉੱਡਣ ਵਾਲੇ, ਠੀਕ ਹੈ ਬਈ। ਪੰਜੇ ਬੱਚਿਆਂ ਦਾ ਵੀ ਸ਼ੌਂਕ ਕਰਾ ਦਿੰਦੇ ਆ, ਦਿਖਾ ਦਿੰਦੇ ਕਿੱਥੇ ਫਿਰਦੇ ਆ। ਆ ਜਾਂਦੇ ਬਈ ਤਿੰਨ, ਇੱਕ ਆ ਇਕੱਲਾ ਫਿਰਦਾ, ਠੀਕ ਹੈ। ਇਹ ਖੜ੍ਹ ਜਾ, ਕੈਮਰਾ ਬਲਰ ਹੋ ਗਿਆ, ਖੜ੍ਹ ਜਾ, ਦਿਖਾਉਣੇ ਆ ਕਿੱਧਰ ਨੂੰ ਗਏ। ਪੰਜ ਛੱਡਤੇ ਯਾਰ, ਇੱਕ ਲਾਲ ਛੱਡਤਾ, ਇੱਕ ਕਾਲਾ ਛੱਡਤਾ ਤੇ ਤਿੰਨ ਚਿੱਟੇ ਆ। ਤਿੰਨ ਚਿੱਟਿਆਂ 'ਚ ਇੱਕ ਕਾਲ ਕੰਤਾ ਗਾ, ਠੀਕ ਹੈ ਬਈ, ਇੱਕ ਰੰਗਿਆ ਜਿਹਾ ਬੱਚਾ ਗਾ ਤੇ ਇੱਕ ਜਿਹੜਾ ਉਹ ਕੋਠੀ 'ਤੇ ਜਾਂਦਾ ਉਹ ਕਬੂਤਰ ਵੀ ਕੱਢਤਾ ਅੱਜ, ਠੀਕ ਹੈ। ਕੀ ਪਤਾ ਹੌਲੀ ਹੌਲੀ ਸਿੱਧਾ ਹੋ ਜੇ, ਉਹ ਵੀ ਫਿਰਦਾ, ਠੀਕ ਹੈ। ਚਾਰ ਆ ਛੱਡਤੇ, ਤਿੰਨ ਬੱਚੇ, ਠੀਕ ਹੈ। ਪੰਜ ਉੱਤੇ ਆ ਤੇ ਤਿੰਨ ਆ, ਅੱਠ। ਤੇ ਇਹਦੇ ਉੱਤੇ ਕਬੂਤਰ ਬੰਨਾਂਗੇ ਅੱਜ। ਆ ਬੱਚਿਆਂ ਦੀ ਡਾਈ ਕਰਾਵਾਂ ਯਾਰ, ਬਹੁਤ ਦਿਨ ਹੋ ਗਏ ਡਾਈ ਨਹੀਂ ਕਰਾਈ। ਆ ਬੈਠੇ ਤਿੰਨੇ।